ਉਹ ਸਮਾਂ ਆਇਆ ਗਾਹਾਂ ਜਾ ਕੇ ਗਿਆਨ ਕਿਤੋਂ ਮਿਲ ਰਿਹਾ? ਇੱਕ ਬੀਬੀ ਤੋਂ ਮਿਲ ਰਿਹਾ, ਨੌਜਵਾਨ ਬੀਬੀ ਤੋਂ। ਪਾਣੀ ਡੋਲੀ ਜਾਂਦੀ ਹੈ ਤੇ ਬਾਬਾ ਫਕੀਰ ਸਾਈਂ ਆ ਕੇ ਕਹਿਣ ਲੱਗਿਆ, ਬਾਬਾ ਫਰੀਦ ਜੀ, ਬੇਟਾ ਫਕੀਰ ਸਾਈਂ ਨੂੰ ਪਾਣੀ ਪਿਲਾਓ, ਜਲ ਛਕਾਓ। ਧਿਆਨ ਨਹੀਂ ਦਿੱਤਾ, ਪਾਣੀ ਡੋਲੀ ਗਈ, ਡੋਲੀ ਗਈ। ਕਹਿਣ ਲੱਗਿਆ, ਮੈਂ ਕੱਦਾ ਖੜਿਆ, ਤੈਨੂੰ ਪਤਾ ਨਹੀਂ ਮੈਂ ਫਕੀਰ ਹਾਂ? ਬੀਬੀ ਕਹਿਣ ਲੱਗੀ, ਭਰੀ ਉਮਰ ਹੈ। ਕਹਿਣ ਲੱਗੀ, ਫਰੀਦਾ ਬਹਿ ਜਾ, ਪਾਣੀ ਪਿਲਾ ਦਿੰਨੀ ਆ। ਉਰੇ ਮਰ ਜੋ ਚਿੜੀਓ, ਉੜ ਜੋ ਚਿੜੀਓ ਨਹੀਂ ਹੈ। ਹੈਰਾਨ ਹੁੰਦਾ ਏ ਵੀ ਇਹਨੂੰ ਕਿਵੇਂ ਪਤਾ ਲੱਗਿਆ। ਫਿਰ ਉਹ ਟਾਈਮ ਖੈਰ ਪਾਣੀ ਨੂੰ ਕਿਹਾ ਬੀਬੀ ਨੇ ਵੀ ਆ ਜਾ। ਕਹਿਣ ਲੱਗਿਆ, ਹੁਣ ਤਾਂ ਪਿਆਸ ਬੁਝ ਗਈ। ਬੇਟਾ, ਤੈਨੂੰ ਇਹ ਪ੍ਰਾਪਤੀ ਕਿੱਥੋਂ ਹੋਈ ਹੈ? ਕਹਿੰਦੀ, ਪਤੀ ਦੀ ਸੇਵਾ ਵਿੱਚੋਂ। ਹੁਕਮ ਮੰਨਿਆ ਏ। ਤੈਨੂੰ ਕੀ ਲੈਣਾ ਏ? ਤੇ ਕਹਿੰਦੇ, ਪਾਣੀ ਤੂੰ ਡੋਲ ਰਹੀ ਸੀ, ਕੀ ਗੱਲ? ਕਹਿੰਦੀ, ਮੇਰੀ ਭੈਣ ਘਰ ਅੱਗ ਲੱਗੀ ਹੋਈ ਹੈ, ਤੂੰ ਪਾਣੀ ਪੀ, ਜ਼ਿਆਦਾ ਗੱਲਾਂ ਨਾ ਕਰ, ਤੂੰ ਡੰਡੀ ਪੈ। ਕਹਿਣ ਲੱਗਿਆ ਵੀ ਬੀਬਾ ਮੈਨੂੰ ਵੀ ਰਸਤੇ ਪਾ। ਫਿਰ ਉਹ ਟਾਈਮ ਕਹਿਣ ਲੱਗੀ, ਜੇ ਤੂੰ ਮਿਲਣੇ ਦੀ ਆਸ ਕਰਦਾ ਏ ਨਾ, ਕਿਸੇ ਮਿਲੇ ਹੋਏ ਨੂੰ ਮਿਲ। ਤੇ ਉਹਨਾਂ ਦੇ ਕੋਲ, ਮਿਲਿਆ ਹੋਇਆਂ ਦੇ ਕੋਲ ਰੱਬੀ ਤਾਕਤ ਹੁੰਦੀ ਹੈ, ਉਹ ਜਗਾ ਦਿਆ ਕਰਦੇ ਨੇ। ਆਓ, ਇਸ ਤਰ੍ਹਾਂ ਦੇ ਨਾਲ ਬਾਬਾ ਫਰੀਦ ਜੀ ਨੇ 12 ਸਾਲ ਕਿੰਨੀ ਤਪ ਘਾਲਣਾ ਘਾਲੀ ਆਪਣੇ ਗੁਰੂ ਦੀ ਖੁਸ਼ੀ ਲੈਣ ਵਾਸਤੇ, ਅੱਖ ਦਾ ਡੇਲਾ ਦੇ ਦਿੱਤਾ। ਇਸ਼ਨਾਨ ਕਰਾਉਣੇ ਨੇ, ਅੰਮ੍ਰਿਤ ਵੇਲੇ ਆਪ ਜਾਗਣਾ, ਤੇ ਕਿੰਡੀਆਂ ਪ੍ਰਾਪਤੀਆਂ ਹੋਈਆਂ ਨੇ। ਅੱਜ ਬਾਣੀ ਦੇ ਵਿੱਚ ਗੁਰੂ ਬਣ ਕੇ ਬੈਠੇ ਨੇ ਬਾਬਾ ਫਰੀਦ ਜੀ। ਆਓ, ਇਸੇ ਤਰ੍ਹਾਂ ਦੇ ਨਾਲ ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ, ਆਪ ਜੀ ਯਾਤਰਾ ਕਰਦੇ ਨੇ, ਤਰਵੈਣੀ ਦੇ ਉੱਤੇ ਜਾਂਦੇ ਨੇ ਇਲਾਹਾਬਾਦ, ਜਥਾਯੋਗ ਸੇਵਾ ਵੀ ਕਰਦੇ ਨੇ ਤੇ ਉੱਥੇ ਬਹੁਤ ਸਾਰੇ ਜਿਹੜੇ ਪੰਡਤ ਨੇ ਉਹਨਾਂ ਦੇ ਨਾਲ ਗਿਆਨ ਗੋਸ਼ਟ ਕਰਦੇ ਨੇ, ਸਾਧੂ ਨੇ, ਸੰਨਿਆਸੀ ਨੇ, ਨਾਮ ਜਪਣ ਵਾਲੀਆਂ ਰੂਹਾਂ ਨੇ ਤੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਦੇ ਨੇ। ਪਰ ਅਜੇ ਗੁਰੂ ਨਹੀਂ ਮਿਲਿਆ ਹੋਇਆ ਤੇ ਅੰਦਰ ਸ਼ਾਂਤੀ ਨਹੀਂ ਹੈ। ਖੋਜ ਹੈ ਵੀ ਕਿਤੇ ਮਿਲ ਜਾਵੇ ਬਾਬੇ ਫਰੀਦ ਮੰਗਰ। ਆਓ, ਉਹ ਟਾਈਮ ਦੱਸਦੇ ਨੇ ਤੇ ਉੱਥੇ ਸਰਾਇ ਬਣੀ ਹੋਈ ਹੈ, ਗੁਰੂ ਮਹਾਰਾਜ ਉਹ ਸਰਾਇ ਦੇ ਵਿੱਚ ਆਰਾਮ ਕਰਦੇ ਨੇ। ਪੰਡਤ ਹੈ, ਵਿਦਵਾਨ ਹੈ ਤੇ ਉਹਨੇ ਸਰਾਇ ਬਣਾਈ ਹੋਈ ਹੈ, ਜਥਾ ਯੋਗ ਜਿਹੜੀ ਸੇਵਾ ਉਹ ਸੰਗਤ ਦੇ ਜਾਂਦੀ ਹੈ ਤੇ ਯਾਤਰੂ ਰਾਤ ਕੱਟ ਕੇ ਚਲੇ ਜਾਂਦੇ ਨੇ, 2 ਦਿਨ ਰਹਿ ਜਾਂਦੇ ਨੇ, 4 ਦਿਨ ਰਹਿ ਜਾਂਦੇ। ਆਓ, ਉਹ ਟਾਈਮ ਗੁਰੂ ਮਹਾਰਾਜ ਜੀ, ਗੁਰੂ ਜੋਤੀ ਨਹੀਂ ਜੀ ਪ੍ਰਕਾਸ਼ ਹੋਈ ਸੀ ਬਾਬਾ, ਉਹ ਟਾਈਮ ਗੁਰੂ ਅਮਰਦਾਸ ਜੀ ਮਹਾਰਾਜ ਜੀ ਨਹੀਂ ਸੀ ਬਣੇ, ਬਾਬਾ ਅਮਰਦਾਸ ਜੀ ਸੀ। ਪੈਰਾਂ ਦੇ ਵਿੱਚ ਪਦਮ ਦੇਖਿਆ, ਬਾਬਾ ਤੂੰ ਤਾਂ ਬਹੁਤ ਵੱਡਾ ਕੋਈ ਚੱਕਰਵਰਤੀ ਰਾਜਾ ਹੋਏਗਾ। ਮਹਾਰਾਜ ਦੇਖਣ ਲੱਗੇ, ਮੁਸਕਰਾਉਣ ਲੱਗ ਪਏ। ਜਾਂ ਤੂੰ ਚੱਕਰਵਰਤੀ ਰਾਜਾ ਹੋਏਗਾ ਜਾਂ ਫਿਰ ਤੇਰੇ ਚਰਨਾਂ ਦੇ ਵਿੱਚ ਵੱਡੇ ਵੱਡੇ ਰਾਜੇ ਨਮਸਕਾਰਾਂ ਕਰਦੇ ਹੋਣਗੇ। ਹੁਣ ਇੱਕ ਵਿੱਦਿਆ ਹੈ, ਅਸੀਂ ਤਾਂ ਐਵੇਂ ਨਿੰਦੀ ਜਾਂਦੇ ਹਾਂ, ਆਪਾਂ ਨੂੰ ਪਤਾ ਹੈ ਨਹੀਂ ਕਿਸੇ ਗੱਲ ਦਾ, ਐਵੇਂ ਭੰਡੀ ਜਾਂਦੇ ਹਾਂ। ਵਿੱਦਿਆ ਹੈ ਪਿਆਰਿਓ, ਕੋਈ ਚੀਜ਼ ਅਸਲ ਹੋਇਆ ਕਰਦੀ ਹੈ, ਉਹਦੀ ਨਕਲ ਵੱਧ ਜਾਂਦੀ ਹੈ, ਫਿਰ ਉਹਦੀ ਕੀਮਤ ਘੱਟ ਜਿਆ ਕਰਦੀ ਹੈ। ਅਸਲ ਦੀ ਵੀ ਜਿਹੜੀ ਫਿਰ ਲਾ ਲਾ ਕੇ ਕਸੌਟੀਆਂ ਦੇਖੀਆਂ ਜਾਂਦੀਆਂ ਨੇ। ਕਸੌਟੀ ਕਾਹਦੀ ਲੱਗਦੀ ਹੈ? ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਕਿਉਂਕਿ ਪਿਆਰਿਓ ਬੜੀ ਤਕੜੀ ਹੈ, ਉਹ ਇਸ ਤਰ੍ਹਾਂ ਦੇ ਨਾਲ ਦੱਸਿਆ ਗਿਆ ਉਹਦੇ ਬਾਰੇ।
ਹੋਏ।
ਜਦੋਂ ਲੱਗਦੀ ਹੈ RAM ਕਸੌਟੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਹੈ RAM ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਉਹ ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਏ ਰਾਮ ਕਸੌਟੀ, ਪਾਰ ਉਠੇ ਮਰ
ਜੀਵੜੇ।
ਉਹ ਜਦੋਂ ਲੱਗਦੀ ਐ ਰਾਮ
ਜੇ ਪਾਸ ਹੁੰਦੇ ਮਰ ਜੀਵੜੇ।
ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਉਹ ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਏ ਰਾਮ ਕਸੌਟੀ,
ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਪਾਸ ਹੁੰਦੇ ਜੀ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ।
ਪਾਸ ਹੁੰਦੇ ਜੀ ਮਰ ਜੀਵੜੇ, ਓ ਪਾਸ ਹੁੰਦੇ ਜੀ ਮਰ ਜੀਵੜੇ।
ਭਾਗ ਹੁੰਦੇ ਜੀ ਮਰ ਜੀਵੜੇ, ਭਾਗ ਹੁੰਦੇ ਜੀ ਮਰ
ਜੀਵੜੇ।
ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਉਹ ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਐ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਹੈ ਰਾਮ ਕਸੌਟੀ, ਭਾਗ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਹੈ ਰਾਮ ਕਸੌਟੀ,
ਪਾਸ ਹੁੰਦੇ ਮਰ ਜੀਵੜੇ।
ਹਾਂਜੀ, ਕਬੀਰ ਕਸੌਟੀ ਰਾਮ ਕੀ। ਮਹਾਰਾਜ ਕਹਿੰਦੇ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ।
ਜੀਵਾ।
ਆਹੋ, ਇਸ ਤਰ੍ਹਾਂ ਦੇ ਨਾਲ ਮਹਾਰਾਜ ਦੇ ਚਰਨਾਂ ਦੇ ਵਿੱਚ ਪਦਮ ਰੇਖਾ ਦੇਖੀ, ਜਿਹੜੀ ਕ੍ਰਿਸ਼ਨ ਭਗਵਾਨ ਦੇ ਵੀ ਸੀ, ਅਵਤਾਰਾਂ ਦੇ ਵੀ ਹੁੰਦੀ ਹੁੰਦੀ ਹੈ। ਤੇ ਇਸ ਤਰ੍ਹਾਂ ਦੇ ਨਾਲ ਕਹਿਣ ਲੱਗੇ, ਬਾਬਾ ਅਮਰਦਾਸ ਜੀ ਕਹਿਣ ਲੱਗੇ, ਪੰਡਤ ਜੀ ਜੇ ਮਾਇਆ ਚਾਹੀਦੀ ਮੈਂ ਉਹੀ ਦੇ ਦਿੰਦਾ, ਤੁਸੀਂ ਕਿਉਂ ਚਾਪਲੂਸੀ ਕਰਦੇ ਹੋ? ਕਹਿੰਦਾ ਨਹੀਂ ਮਹਾਰਾਜ। ਖੈਰ ਉਹ ਟਾਈਮ ਫਿਰ ਪੰਡਤ ਜੀ ਦੀ ਗੱਲ ਤੇ ਬਾਬਾ ਅਮਰਦਾਸ ਜੀ ਨੇ ਵੀ ਖਿਆਲ ਕੀਤਾ ਤੇ ਉਹ ਟਾਈਮ ਇੱਕ ਬ੍ਰਹਮਚਾਰੀ ਜਿਹੜਾ ਬਚਪਨ ਤੋਂ ਹੀ ਨਾਮ ਜਪਦਾ ਏ, ਉਹਦਾ ਮੇਲਾ ਹੁੰਦਾ ਏ, ਬੜਾ ਚੰਗਾ ਲੱਗਦਾ, ਗੁਰਮਤਿ ਦੀਆਂ ਵਿਚਾਰਾਂ ਕਰਦਾ ਏ। ਤੇ ਮਹਾਰਾਜ ਜੀ ਉਹਨਾਂ ਨੂੰ ਆਪਣੇ ਘਰ ਲੈ ਕੇ ਚੱਲਦੇ ਨੇ, ਕਹਿੰਦੇ ਮਹਾਰਾਜ ਕਿਰਪਾ ਕਰੋ ਚਰਨ ਪਾਓ। ਜਿਸ ਤਰ੍ਹਾਂ ਆਪਾਂ ਵੀ ਚਰਨ ਪਵਾਉਂਦੇ ਹਾਂ ਸਾਧੂਆਂ ਦੇ, ਗੁਰੂਆਂ ਦੇ। ਖੈਰ ਉਹ ਟਾਈਮ ਮਹਾਰਾਜ ਜੀਆਂ ਨੇ ਫਿਰ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਦੈਵੀ ਗੁਣ ਸਾਰੇ ਸੀ। ਉਹ ਬ੍ਰਹਮਚਾਰੀ ਪੁੱਛਣ ਲੱਗਿਆ ਢੰਗ ਦੇ ਨਾਲ ਵੀ ਮਹਾਰਾਜ ਤੁਹਾਡਾ ਗੁਰੂ ਕੌਣ ਹੈ?
ਕਹਿੰਦੇ ਗੁਰੂ ਤਾਂ ਮੇਰਾ ਕੋਈ ਨਹੀਂ ਹੈ ਅੱਜ ਤੱਕ, ਮੈਂ ਤਾਂ ਯਾਤਰਾ ਕਰਦਾ ਹਾਂ, ਦਰਸ਼ਨ ਕਰਦਾ ਮਹਾਂਪੁਰਸ਼ਾਂ ਦੇ। ਉਸੇ ਟਾਈਮ ਬ੍ਰਹਮਚਾਰੀ ਖੜ੍ਹਾ ਹੋ ਗਿਆ, ਕਹਿੰਦਾ ਰਾਮ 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 ਰਾਮ। ਕਹਿੰਦਾ ਵੀ ਮੇਰੇ ਤਾਂ ਦੀਨ ਭ੍ਰਿਸ਼ਟਿਆ ਗਿਆ, ਨਗੂਰੇ ਦੇ ਨਾਲ ਬੈਠ ਗਿਆ ਮੈਂ, ਨਗੂਰੇ ਦੇ ਨਾਲ ਮੈਂ ਗੱਲਾਂ ਕਰਦਾ ਰਿਹਾ। ਇਹ ਸਾਕਤ ਪੁਰਸ਼ ਨੇ ਕਿੱਥੇ ਮੈਂ ਇਹਨਾਂ ਦੇ ਨਾਲ ਗੱਲ ਕਰਨ ਲੱਗ ਪਿਆ। ਕਿਉਂਕਿ ਸਾਨੂੰ ਵੀ ਖੈਰ ਗੁਰੂ ਇਹੀ ਤਾੜਨਾ ਕਰਦੇ ਨੇ। ਸਤਿਗੁਰ ਬਾਝੋਂ ਗੁਰ ਨਹੀਂ ਕੋਏ, ਨਗੁਰੇ ਕਾ ਹੈ ਨਾਮ ਬੁਰਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ।
ਗਿਆਨ ਨਾ
ਇਸ ਤਰ੍ਹਾਂ ਮਹਾਰਾਜ ਦੱਸਦੇ ਨੇ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ।
ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ।
ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ।
ਗੁਰ ਬਿਨ ਗਿਆਨ ਨਾ ਹੋਏ ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ।
ਗੁਰ ਬਿਨ ਗਿਆਨ ਨ ਹੋਏ ਭਾਈ ਰੇ, ਗੁਰ ਬਿਨ ਗਿਆਨ ਨ ਹੋਏ, ਗੁਰ ਬਿਨ ਗਿਆਨ ਨ ਹੋਏ ਭਾਈ ਰੇ, ਗੁਰ ਬਿਨ ਗਿਆਨ ਨ ਹੋਏ।
ਗੁਰ ਬਿਨ ਗਿਆਨ ਨਾ ਹੋਏ ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ, ਗੁਰ ਬਿਨ ਗਿਆਨ ਨਾ ਹੋਏ ਭਾਈ ਰੇ, ਗੁਰ ਬਿਨ ਗਿਆਨ ਨਾ ਹੋਏ।
ਗਿਆਨ ਨ ਹੋਏ।
ਆਓ ਇਸ ਤਰ੍ਹਾਂ ਦੇ ਨਾਲ ਭਾਈ ਰੇ ਗੁਰ ਬਿਨ ਗਿਆਨ ਨਾ ਹੋਏ। ਪੁੱਛੋ ਬਰਮੇ ਨਾਰਦੇ ਵੇਦ ਵਿਆਸ, ਕੋਈ ਕਿਸੇ ਯੁੱਗ ਦੇ ਵਿੱਚ ਦੇਖ ਲਓ। ਆਓ ਫਿਰ ਇਸ ਤਰ੍ਹਾਂ ਦੇ ਨਾਲ ਉਹ ਬ੍ਰਹਮਚਾਰੀ ਦਾ ਜਿਹੜਾ ਤੀਰ ਹੈ ਪਿਆਰਿਓ, ਉਹ ਵੱਜਿਆ ਬਹੁਤ ਬਾਣ, ਇੱਕ ਅਬੋ ਬਾਣ ਹੁੰਦਾ, ਕਿਉਂਕਿ ਆਪ ਜੀ ਪਵਿੱਤਰ ਆਤਮਾ ਸੀ, ਸਾਰੀ ਰਾਤ ਨੀਂਦ ਨਾ ਆਈ। ਤੇ ਉਹ ਟਾਈਮ ਜਾਂ ਸਾਰੀ ਰਾਤ ਨੀਂਦ ਨਾ ਆਈ, ਕਿਉਂਕਿ ਲੱਗਿਆਂ ਵਾਲਿਆਂ ਨੂੰ ਨਹੀਂ ਨੀਂਦ ਆਇਆ ਕਰਦੀ ਕਦੇ ਵੀ, ਜਿਨ੍ਹਾਂ ਨੂੰ ਲੱਗ ਜਾਂਦੀ ਹੁੰਦੀ ਹੈ। ਆਓ ਇਸ ਤਰ੍ਹਾਂ ਦੇ ਨਾਲ ਬਾਬਾ ਅਮਰਦਾਸ ਜੀ ਮਹਾਰਾਜ ਬੇਚੈਨੀ ਦੇ ਵਿੱਚ ਨੇ, ਕਿਉਂਕਿ ਗੁਰੂ ਦਾ ਜਿਹੜਾ ਏ ਉਹ ਮੇਲ ਮਿਲਾਪ ਬਹੁਤ ਜ਼ਰੂਰੀ ਹੈ। ਤੇ ਬੀਬੀ ਅਮਰੋ ਅੰਮ੍ਰਿਤ ਵੇਲੇ ਉੱਠਦੀ ਹੈ, ਹਰ ਸਿੱਖ ਉੱਠਦਾ ਏ। ਜਿਹੜਾ ਸਿੱਖ ਅੰਮ੍ਰਿਤ ਵੇਲੇ ਨਹੀਂ ਉੱਠਦਾ, ਹਾਂ ਜਿਨ੍ਹਾਂ ਨੂੰ ਕੰਮ ਹੈ ਭਾਈ ਉਹ ਗੱਲ ਹੋਰ ਹੁੰਦੀ ਹੈ। ਜਿਹੜਾ ਵਿਹਲਾ ਏ ਕਿਰਤੀ ਸਿੰਘ ਵੀ ਕਿਉਂ ਨਾ ਹੋਵੇ, ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਏ। ਆਓ ਉਹ ਟਾਈਮ ਬੀਬੀ ਅਮਰੋ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਪੜ੍ਹਦੇ ਨੇ, ਸ਼ਬਦ ਛੱਕਾ ਪੜ੍ਹਦੇ ਨੇ। ਹੈਰਾਨ ਹੁੰਦਾ ਏ ਬਾਬਾ ਅਮਰਦਾਸ ਜੀਆਂ ਦੇ ਕੰਨਾਂ ਦੇ ਵਿੱਚ ਆਵਾਜ਼ ਪਈ, ਕਿਉਂਕਿ ਆਪ ਜੀਆਂ ਦਾ ਜਿਹੜੇ ਘਰ ਦੇ ਵਿੱਚ ਆਪ ਜੀਆਂ ਦਾ ਜਿਹੜਾ ਭਰਾ ਸੀ ਮਾਣਕ ਚੰਦ ਜੀ, ਉਹਨੂੰ ਵਿਆਹੀ ਹੋਈ ਸੀ ਬੀਬੀ ਅਮਰੋ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੀ ਸੁਪੁੱਤਰੀ। ਸੋ ਇਸ ਤਰ੍ਹਾਂ ਦੇ ਨਾਲ ਉਹ ਬਾਣੀ ਪੜ੍ਹਦੀ ਹੈ ਤੇ ਇੱਧਰ ਬਾਬਾ ਅਮਰਦਾਸ ਜੀ ਕੋਲ ਜਾਂਦਾ, ਪਿੱਛੇ ਖੜ੍ਹ ਜਾਂਦਾ। ਇਹ ਬੜੇ ਰਸ ਦੇ ਨਾਲ ਬਾਣੀ ਪੜ੍ਹ ਰਹੀ ਹੈ, ਕਿਉਂਕਿ ਉਹ ਅੰਦਰ ਨੂੰ ਜਾ ਰਹੀ ਹੈ ਬਾਣੀ ਜਿਹੜੀ ਹੈ। ਆਓ ਨਾਲੇ ਸਮਾਂ ਵੀ ਭਾਈ ਨੇੜੇ ਲੱਗ ਗਿਆ, ਸਮਾਂ ਆਉਣ ਵਾਲਾ, ਆਪਾਂ ਸਰਵਣ ਕਰੀਏ। ਜਿੰਨਾ ਕੁ ਸਮਾਂ ਦਿੱਤਾ ਸੀ 10 ਕੁ ਮਿੰਟ ਰਹਿ ਗਏ ਨੇ, ਮੈਂ 5 ਮਿੰਟ ਦੇ ਵਿੱਚ ਵਿੱਚ ਸਮਾਪਤੀ ਕਰੂੰਗਾ। ਸਾਨੂੰ ਗੁਰਾਂ ਬਿਨਾਂ ਘੋਰ ਅੰਧੇਰਾ, ਚੰਦ ਭਾਵੇਂ ਸੌ ਚੜ੍ਹ ਜੇ, ਗੁਰਾਂ ਬਿਨਾਂ ਘੋਰ ਨਾਲ ਸ਼ੱਕਾ ਮੁੱਕਦੇ ਸਾਰੇ। ਬਾਬਾ ਅਮਰਦਾਸ ਜੀ ਹੱਥ ਜੋੜ ਕੇ ਕਹਿੰਦੇ ਨੇ, ਬੇਟਾ, ਜਾਂ ਦੇਖਿਆ ਪਿੱਛੇ ਬੇਟਾ ਕਹਿੰਦੇ ਉੱਠ ਕੇ ਵੱਡੇ ਦੇਖ ਕੇ ਪੈਰਾਂ ਨੂੰ ਨਮਸਕਾਰ ਕੀਤੀ ਚਰਨਾਂ ਦੇ। ਕਹਿੰਦੇ, ਬੇਟਾ ਕਿਹਦਾ ਕਲਾਮ ਪੜ੍ਹਦੀ ਹੈ? ਕਹਿੰਦੀ ਇਹ ਗੁਰੂ ਨਾਨਕ ਪਾਤਸ਼ਾਹ ਦਾ, ਇਹ ਸੱਚੇ ਪਾਤਸ਼ਾਹ ਦਾ ਬਾਣੀ ਹੈ, ਦਰਗਾਹ ਤੋਂ ਆਈ ਹੋਈ। ਬੇਟਾ ਕਿੱਥੇ ਵਸ ਰਹੇ ਨੇ ਗੁਰੂ ਨਾਨਕ? ਕਹਿਣ ਲੱਗੀ ਵੀ ਉਹ ਤਾਂ ਸਰੀਰ ਓਹਲੇ ਕਰ ਗਏ ਨੇ, ਹੁਣ ਜਿਹੜੀ ਜੋਤ ਹੈ ਉਹ ਸਾਡੇ ਗੁਰੂ ਪਿਤਾ ਦੇ ਵਿੱਚ ਵਰਤ ਰਹੀ ਹੈ। ਬੇਟਾ ਮੈਨੂੰ ਚਰਨਾਂ ਦੇ ਵਿੱਚ ਲੈ ਕੇ ਚੱਲ। ਕਹਿਣ ਲੱਗੀ ਵੀ ਹੁਕਮ ਨਹੀਂ ਹੈ ਵੀ ਜਿੰਨੀ ਦੇਰ ਅਸੀਂ ਸੱਦਦੇ ਨਹੀਂ ਆਉਣਾ ਨਹੀਂ ਹੈ। ਕਹਿੰਦੇ ਇਸ ਗੱਲ ਦੀ ਜਿਹੜੀ ਭੁੱਲ ਹੈ ਖਿਮਾ ਮੈਂ ਮੰਗ ਲਾਂਗਾ, ਤੁਸੀਂ ਚਲੋ। ਦੱਸਦੇ ਨੇ ਜਦੋਂ ਬਾਬਾ ਜੀ ਉਹ ਟਾਈਮ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਆਏ, ਗੁਰੂ ਅੰਗਦ ਦੇਵ ਜੀ ਮਹਾਰਾਜ ਵੀ ਉੱਠ ਕੇ ਸਵਾਗਤ ਜਿਸ ਤਰ੍ਹਾਂ ਕਰੀਦਾ ਸਿਆਣੇ ਕਰਦੇ ਨੇ। ਬਾਬਾ ਅਮਰਦਾਸ ਜੀ ਕਿਤਨੇ ਮਿੱਠ ਬੋਲੜੇ ਸੀ, ਕਿਤਨੇ ਪਿਆਰ ਵਾਲੇ ਨੇ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ, ਉਹ ਨਮਸਕਾਰਾਂ ਕਰਦੇ ਨੇ। ਪਾਤਸ਼ਾਹ ਕਿਰਪਾ ਕਰੋ, ਮੈਂ ਕੋਈ ਇੱਥੇ ਤੁਹਾਡਾ ਕੋਈ ਰਿਸ਼ਤੇਦਾਰ ਬਣ ਕੇ ਨਹੀਂ ਆਇਆ, ਮੈਂ ਤਾਂ ਇੱਕ ਜਗਿਆਸੂ ਬਣ ਕੇ ਆਇਆ। ਜਗਿਆਸੂ ਨੇ ਕੀ ਕਿਸ ਤਰ੍ਹਾਂ ਹੁੰਦਾ ਜਗਿਆਸੂ? ਹੁਣ ਤਾਂ ਸ਼ਬਦ ਵੀ ਅਲੋਪ ਹੋ ਰਿਹਾ ਹੈ ਜਗਿਆਸੂ ਵਾਲਾ, ਕਿਉਂਕਿ ਹੈ ਉਹ ਨਹੀਂ, ਜਗਿਆਸੂ ਬਹੁਤ ਘੱਟ ਹੁੰਦੇ ਨੇ, ਵਿਰਲੇ ਵਿਰਲੇ ਹੁੰਦੇ ਨੇ ਜਿਹੜੇ ਨਾਮ ਦਾ ਵਣਜਾਰ ਕਰਦੇ ਨੇ, ਸੇਵਾ ਦਾ ਵਣਜਾਰ ਕਰਦੇ ਨੇ, ਵਪਾਰ ਕਰਦੇ ਨੇ। ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਸੱਚੀ ਬਾਣੀ।
ਆਓ ਉਹ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅੰਤ ਮਹਾਂਪੁਰਸ਼ਾਂ ਦੀ ਰਸਨਾ ਤੋਂ ਆਪਾਂ ਨੇ ਭਾਈ ਸਰਵਣ ਕਰਨਾ। ਇਹ ਜੋ ਆਸ਼ਰਮ ਨੇ ਬੜੇ ਪਿਆਰ ਦੇ ਨਾਲ ਸੰਤ ਬਾਬਾ ਭਗਤ ਸਿੰਘ ਜੀ ਮਹਾਰਾਜ ਨਾਲ ਸਹਿਯੋਗੀ, ਕਿਤਨਾ ਇੱਥੇ ਜਪ ਤਪ ਹੋ ਰਿਹਾ ਹੈ, ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਨੇ, ਮੂਲ ਮੰਤਰ ਦੇ ਪਾਠ ਚੱਲ ਰਹੇ ਨੇ, ਕਿੰਨਾ ਗੁਰੂ ਦਾ ਸਤਿਕਾਰ ਹੈ ਪਿਆਰਿਓ। ਇੱਥੋਂ ਅਸੀਸਾਂ ਜਾ ਰਹੀਆਂ ਨੇ। ਇਸ ਸੰਗਤ ਦੇ ਵਿੱਚ ਮਿਲ ਕੇ ਤੁਸੀਂ ਇਸ ਤਰ੍ਹਾਂ ਦਾ ਆਨੰਦ ਮਾਣ ਰਹੇ ਹੋ ਜਿਵੇਂ ਬਕੁੰਠਾਂ ਦਾ ਆਨੰਦ ਹੁੰਦਾ ਹੈ। ਹੁੰਦਾ ਵੀ ਹੈ ਤੇ ਸੱਚਮੁੱਚ ਇਹ ਹੁੰਦਾ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਇਹ ਡਾਂਕੇ ਦੀ ਚੋਟ ਨਾਲ ਗਾਇਆ ਵੀ ਹੈ, ਗੁਰੂ ਨੇ ਵੀ ਦੱਸਿਆ। ਪਿਆਰਿਓ ਆਓ, ਟਾਈਮ ਹੋ ਗਿਆ, 5 ਮਿੰਟ ਮੇਰੇ ਰਹਿੰਦੇ ਨੇ, ਮੈਂ ਇੱਕ ਧਾਰਨਾ ਪੜ੍ਹ ਕੇ ਉਹਦੇ ਵਿੱਚ ਫਤਿਹ ਬੁਲਾਉਣੀ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ।
ਲੱਖ ਲੱਖ ਵਧਾਈਆਂ ਹੋਣ, ਕਿਉਂਕਿ ਅੱਡ ਅੱਡ ਫੁੱਲਾਂ ਨੇ ਅੱਡ ਅੱਡ ਸੁਗੰਧੀਆਂ ਦੇਣੀਆਂ ਨੇ। ਸੁਗੰਧੀ ਉਸੀ ਦੀ ਹੈ, ਗੁਰੂ ਦੀ। ਸੁਗੰਧੀ ਨਾਮ ਦੀ ਉਹ ਹੈ, ਪਰ ਮਹਾਂਪੁਰਸ਼ਾਂ ਦੀ ਕਮਾਈ ਹੋਇਆ ਕਰਦੀ ਹੈ। ਪਿੱਛੇ ਅਸੀਸ ਹੁੰਦੀ ਹੈ, ਪੂਤਾ ਮਾਤਾ ਕੀ ਅਸੀਸ, ਨਿਮਕ ਨਾ ਵਿਸਰੋ ਤੁਮਕੋ ਹਰ ਹਰ ਸਦਾ ਭਜੋ।
ਮਾਤਾ ਸਦਾ ਜਗਦੀਸ਼।
ਕਿੱਡੀ ਵੱਡੀ ਅਸੀਸ ਹੈ, ਪਰ ਅਸੀਂ ਤਾਂ ਕਹਿੰਦੇ ਸਾਡਾ ਬੱਚਾ ਬਾਹਰ ਜਾਵੇ। ਕੋਈ ਨਹੀਂ ਕਹਿੰਦਾ ਨਾਮ ਜਪਣ ਨੂੰ ਕਹਿ ਦਿਓ ਵੀ ਨਾਮ ਜਪਿਆ ਕਰੋ। ਬਾਬਾ ਜੀ ਨੇ ਬਚਨ ਕੋਈ ਨਹੀਂ ਕੀਤਾ। ਆਓ ਇਸ ਤਰ੍ਹਾਂ ਦੇ ਨਾਲ ਬਚਨ ਤਾਂ ਇਹ ਸਭ ਤੋਂ ਵੱਡਾ ਹੈ ਪਿਆਰਿਓ। ਪਾ ਦੇ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾਉਣਾ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਸਾਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਸਾਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ
ਸਾਨੂੰ ਖੈਰ ਬੰਦਗੀ ਦਾ।
ਹਾਂਜੀ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾਉਣਾ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ, ਪਾ ਦੇ ਮਾਲਕਾ ਮੈਨੂੰ ਖੈਰ ਬੰਦਗੀ ਦਾ।
ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ, ਜਿਨ ਨਾਮ ਮਹਾਰਾਜ ਹੁਣ ਨਾਮ ਦੇ ਦਿਓ।
ਖੁਦਾਏ। ਸੇ ਭੋਏ ਪਾਰ।
ਫਿਰ ਮਹਾਰਾਜ ਜੀ ਨੇ ਚਰਨ ਪੌਲ ਦਿੱਤੀ, ਮੰਤਰ ਦਿੱਤਾ ਗੁਰੂ ਘਰ ਦਾ। ਆਓ ਫਿਰ ਉਹਦਾ ਅਭਿਆਸ ਕਰਕੇ ਫਿਰ ਬਾਬਾ ਜੀ ਨੇ ਸੇਵਾ ਬਸਤਰਾਂ ਦੀ ਮੰਗੀ। ਦੇਖੋ ਇੱਥੇ ਵੀ ਬਾਬਾ ਜੀ ਸੇਵਾ ਕਿਸੇ ਨੂੰ ਬਸਤਰਾਂ ਦੀ ਦੇ ਰਹੇ ਨੇ, ਕਿਸੇ ਨੂੰ ਭਾਈ ਤੂੰ ਸ਼ੀਸ਼ੇ ਸਾਫ਼ ਕਰੋ। ਆਓ ਇਸ ਤਰ੍ਹਾਂ ਕਿੰਨੀ ਸਫਾਈ, ਸਫਾਈ ਦੂਸਰੀ ਖੁਦਾਈ। ਆਓ ਮਹਾਂਪੁਰਸ਼ ਰਤਵਾੜਾ ਸਾਹਿਬ ਵਾਲੇ ਬ੍ਰਹਮ ਗਿਆਨੀ ਤਤਵੇਤੇ ਸੰਤ ਬਾਬਾ ਵਰਿਆਮ ਸਿੰਘ ਜੀ ਮਹਾਰਾਜ, ਉਹਨਾਂ ਤੋਂ ਅਸੀਂ ਆਨੰਦ ਲਿਆ ਏ। ਹੁਣ ਮੌਜੂਦਾ ਮੁਖੀ ਸੰਤ ਬਾਬਾ ਲਖਮੀਰ ਸਿੰਘ ਜੀ, ਸੰਤ ਬਾਬਾ ਹਰਪਾਲ ਸਿੰਘ ਜੀ। ਆਓ ਸਾਡਾ ਪ੍ਰੇਮ ਹੈ, ਕਿਤਨਾ ਕੁ ਪ੍ਰੇਮ ਹੈ ਦੱਸਣੇ ਦੇ ਬਾਹਰ ਹੈ ਉਹ, ਕਿਉਂਕਿ ਜੇ ਸ਼ਬਦਾਂ ਵਿੱਚ ਆ ਕੇ ਉਹ ਪ੍ਰੇਮ ਨਹੀਂ ਹੋ ਸਕਦਾ। ਇਹ ਤਾਂ ਸ਼ਬਦਾਂ ਤੋਂ ਬਾਹਰ ਹੁੰਦਾ। ਕਿਤੇ ਇਸ ਗੱਲ ਦਾ ਖੁਲਾਸਾ ਕੀਤਾ ਜਾਵੇਗਾ ਜੇ ਸਮਾਂ ਹੋਇਆ। ਆਓ ਆਉਣ ਵਾਲਾ ਸਮਾਂ ਪਿਆਰ ਨਾਲ ਸਰਵਣ ਕਰੀਏ ਵਿੱਚ ਸਮੇਂ ਦੇ ਰਹਿੰਦੇ ਰਹਿੰਦੇ, ਕਿਉਂਕਿ ਬਾਬਾ ਜੀ ਅਸੀਂ ਆਏ ਸੀ ਇੱਧਰ ਹੰਡੇਸਰਾ, ਉਹ ਮਾਤਾ ਜੀ ਕਹਿੰਦੇ ਖੁੱਲ੍ਹਾ ਸਮਾਂ ਹੈ, ਤੁਹਾਡਾ ਹੀ ਹੈ ਸਮਾਂ, ਹੋਰ ਕਿਸੇ ਦਾ ਨਹੀਂ ਹੈ। ਮੈਂ ਲੱਗਿਆ ਰਿਹਾ ਲਗਾਤਾਰ ਹੀ, ਮੈਂ 2 ਘੰਟੇ ਕੀਰਤਨ ਕਰੀ ਗਿਆ, ਬੈਠੇ ਰਹੇ ਹੋਰ ਬੁਲਾਰੇ। ਮੈਨੂੰ ਬਾਬਾ ਜੀ ਨੇ ਬਾਅਦ 'ਚ ਦੱਸਿਆ, ਮੈਂ ਬਾਬਾ ਜੀ ਮੈਨੂੰ ਤਾਂ ਇਹਨਾਂ ਨੇ ਇਸ ਤਰ੍ਹਾਂ ਕਿਹਾ ਸੀ, ਕਿਉਂਕਿ ਇਹ ਹੱਥ 'ਚ ਆਉਂਦਾ ਜਿਹੜਾ ਮੁਖੀ ਹੁੰਦਾ ਵੀ ਕਿਸ ਤਰ੍ਹਾਂ। ਹੁਣ ਇੱਥੇ ਆਪਾਂ ਟਾਈਮ ਸਿਰ ਆਓ। ਹੋਰ ਜੀਰਕਪੁਰ ਤੋਂ, ਬਨੂੜ ਤੋਂ, ਮਾਫ ਕਰਨਾ, ਬਨੂੜ ਤੋਂ ਵੀ ਮਹਾਂਪੁਰਖ ਆਏ ਹੋਏ ਨੇ। ਹੋਰ ਕਥਾਵਾਚਕ ਕਿੰਨੇ ਪਿਆਰ ਦੇ ਨਾਲ ਕਿੰਨਾ ਉੱਦਮ ਕਰਦੇ ਨੇ। ਮਹਾਰਾਜ ਕਿਰਪਾ ਕਰਨ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਭਗਤ ਜੀ ਦੇ ਸਿਰ ਦੇ ਉੱਤੇ ਹੱਥ ਰੱਖਣ। ਚਲਾਈਆਂ ਸੇਵਾਵਾਂ ਸੰਤ ਬਾਬਾ ਜਗਮੇਲ ਸਿੰਘ ਜੀ ਨੇ, ਜਿਨ੍ਹਾਂ ਨੇ ਮੇਲਿਆ ਹੋਇਆ ਇੱਥੇ ਬਹੁਤ ਸਾਰੀਆਂ ਸੰਗਤਾਂ ਸੇਵਾ ਕਰਦੀਆਂ, ਸਾਰਿਆਂ ਦੀ ਸੇਵਾਵਾਂ ਮਹਾਰਾਜ ਲੇਖੇ ਚਲਾਉਣ। ਆਓ ਆਉਣ ਵਾਲਾ ਸਮਾਂ ਸਰਵਣ ਕਰੀਏ। ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।